ਅੱਜ ਦੀ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਸਾਰੇ ਕੈਬਨਿਟ ਦੇ ਸਾਥੀ, ਸਾਡੇ ਐਮਐਲਏ ਸਾਹਿਬਾਨ, ਸਾਡੇ ਮਾਨਯੋਗ ਐਮਪੀ ਸੰਜੀਵ ਅਰੋੜਾ ਜੀ, ਜਿਹੜੇ ਕਿ ਸਾਡੇ ludhiana ਵੈਸਟ ਦੇ ਕੈਂਡੀਡੇਟ ਵੀ ਨੇ, ਸਾਰੀ ਦੀ ਸਾਰੀ ਪੁਲਿਸ ਔਰ ਸਿਵਲ ਔਰ ਹੈਲਥ ਦੀ ਐਡਮਿਨਿਸਟ੍ਰੇਸ਼ਨ, ਸਾਰੇ ਅੱਜ ਸਾਥੀ ਅੱਜ ਇੱਥੇ ਪਹੁੰਚੇ। ਇੱਕ ਬਹੁਤ ਹੀ ਇੰਪੋਰਟੈਂਟ ਮੀਟਿੰਗ ਸੀ। ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, Punjab ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ, ਤੁਸੀਂ ਮੀਡੀਆ ਵਾਲੇ ਤੇ Punjab ਦੇ 3 ਕਰੋੜ ਪੰਜਾਬੀ ਬਹੁਤ ਚਿੰਤਿਤ ਸੀਗੇ ਪਿਛਲੇ ਸਮੇਂ ਦੇ ਵਿੱਚ, ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਜੋ ਨਸ਼ਿਆਂ ਦਾ ਛੇਵਾਂ ਦਰਿਆ Punjab ਦੇ ਵਿੱਚ ਵਗਣਾ ਸ਼ੁਰੂ ਹੋਇਆ, ਉਹਨੂੰ ਠੱਲ ਪਾਉਣ ਦੇ ਲਈ ਉਹ ਹਰ ਵਿਅਕਤੀ ਚਿੰਤਿਤ ਸੀ ਤੇ ਉਸੇ ਦੀ ਜ਼ਿੰਮੇਵਾਰੀ ਸਮਝਦੇ ਹੋਏ ਪਿਛਲੇ ਤਕਰੀਬਨ 2.75 ਸਾਲ ਤੋਂ Punjab ਦੀ ਭਗਵੰਤ ਮਾਨ ਸਰਕਾਰ ਵੱਲੋਂ ਵੱਡੇ ਪੱਧਰ ਦੇ ਉੱਪਰ ਕਾਰਵਾਈਆਂ ਔਰ ਐਫਰਟਸ ਜਿਹੜੇ ਉਹ ਕੀਤੇ ਗਏ, ਜਿਹਦੇ ਰਿਜ਼ਲਟਸ ਵੀ ਨਜ਼ਰ ਆ ਰਹੇ ਨੇ। ਪਰ ਮੈਂ ਸਮਝਦਾ ਕਿ ਹੁਣ ਸਮਾਂ ਆ ਗਿਆ ਕਿ ਇੱਕ ਲਾਸਟ ਹੱਲਾ, ਲਾਸਟ ਪੁਸ਼ ਦੇਣ ਦਾ, ਤਾਂ ਕਿ ਇਸ ਨਸ਼ਿਆਂ ਦੇ ਕੋਹੜ ਨੂੰ ਜੜੋਂ ਖਤਮ ਕੀਤਾ ਜਾ ਸਕੇ, ਜਿਹਦੇ ਤਹਿਤ ਪਿਛਲੇ ਦਿਨੀ 1 ਤਾਰੀਖ ਤੋਂ ਯੁੱਧ ਨਸ਼ਿਆਂ ਵਿਰੁੱਧ, WarAgainstDrugs ਦੀ ਮੁਹਿੰਮ ਹੈ ਜਿਹੜੀ ਉਹ Punjab ਸਰਕਾਰ ਨੇ ਸ਼ੁਰੂ ਕੀਤੀ, ਜਿਹਦੇ ਵਿੱਚ ਪਿਛਲੇ ਮਹਿਜ਼ 4 ਦਿਨਾਂ ਦੇ ਵਿੱਚ ਹੀ ਬਹੁਤ ਵੱਡੀ ਕਾਮਯਾਬੀ ਹੈ ਜਿਹੜੀ ਉਹ ਮਿਲੀ ਹੈ। ਜੇ ਮੈਂ ਗੱਲ ਕਰਾਂ 1 ਤਾਰੀਖ ਤੋਂ 4 ਤਾਰੀਖ ਤੱਕ, ਯਾਨੀ ਕਿ ਸਿਰਫ ਮਹਿਜ਼ 4 ਦਿਨਾਂ ਦੇ ਵਿੱਚ ਤਕਰੀਬਨ 580 NDPS ਦੇ ਪਰਚੇ ਨੇ ਜਿਹੜੇ Punjab ਦੇ ਵਿੱਚ ਦਰਜ ਕੀਤੇ ਜਾ ਚੁੱਕੇ, ਜਿਨ੍ਹਾਂ ਪਰਚਿਆਂ ਦੇ ਵਿੱਚ 799 ਲੋਕ ਉਹ ਨੋਮੀਨੇਟ ਕੀਤੇ ਜਾ ਚੁੱਕੇ ਨੇ। ਮਹਿਜ਼ 4 ਦਿਨਾਂ ਦੇ ਵਿੱਚ 1 ਤੋਂ ਲੈ ਕੇ 4 ਮਾਰਚ ਤੱਕ, ਪਰਸੋਂ ਦੀ ਫਿਗਰਸ ਮੈਂ ਤੁਹਾਨੂੰ ਦੇ ਰਿਹਾ, 170 ਕਿਲੋ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਰਿਕਵਰ ਕੀਤੇ ਜਾ ਚੁੱਕੇ ਨੇ। ਤਕਰੀਬਨ 60 ਤੋਂ ਵੀ ਵੱਧ ਡੈਮੋਲੀਸ਼ਨਸ ਨੇ ਜਿਹੜੀਆਂ ਉਹਨਾਂ ਲੋਕਾਂ ਦੀਆਂ, ਉਹਨਾਂ ਡਰੱਗ ਪੈਡਲਰਸ ਤੇ ਡਰੱਗ ਮਾਫੀਆ ਦੀਆਂ, ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਵੀ ਕੀਤੇ ਤੇ ਫਿਰ ਆਪਦੇ ਮਹਿਲ ਉਸਾਰੇ ਨਸ਼ਿਆਂ ਦੇ ਕਾਰੋਬਾਰ ਵਾਲੇ ਪੈਸੇ ਦੇ ਨਾਲ। ਸੋ ਇੱਕ ਪਾਸੇ ਜਿੱਥੇ ਉਹਨਾਂ ਲੋਕਾਂ ਨੇ ਪੂਰੇ Punjab ਦੇ ਘਰਾਂ ਦੇ ਵਿੱਚ ਨਸ਼ੇ ਪਹੁੰਚਾ ਤੇ ਨੌਜਵਾਨ ਮੁੰਡਿਆਂ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਦਿੱਤਾ ਤੇ ਆਪ ਉਹ ਮਹਿਲ ਉਸਾਰਦੇ ਰਹੇ। ਸੋ ਇਹ ਸਾਰੀਆਂ ਕਾਰਵਾਈਆਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਕਾਰਵਾਈ ਸ਼ੁਰੂ ਹੋਈ ਤੇ ਹੁਣ ਤੱਕ ਡੈਮੋਲੀਸ਼ਨਸ ਤੋਂ ਲੈ ਕੇ ਉਹਨਾਂ ਨੂੰ ਅਰੈਸਟ ਕਰਨ ਤੱਕ, ਰੇਡ ਕਰਨ ਤੱਕ ਦਾ ਕੰਮ ਹੈ ਜਿਹੜਾ ਉਹ ਚੱਲਿਆ। ਬਹੁਤ ਸਾਰੇ ਮੀਡੀਆ ਦੇ ਸਾਥੀ ਪਿਛਲੇ ਦਿਨਾਂ ਦੇ ਵਿੱਚ ਕਵਰ ਵੀ ਕੀਤੇ ਕਿਸ ਤਰੀਕੇ ਦੇ ਨਾਲ Punjab ਸਰਕਾਰ ਔਰ ਪੁਲਿਸ ਦੇ ਇਸ ਐਕਸ਼ਨ ਤੋਂ ਡਰਦੇ ਹੋਏ ਉਹਨਾਂ ਦੇ ਘਰਾਂ ਦੇ ਅੱਗੇ ਤਾਲੇ ਲਟਕਦੇ ਨਜ਼ਰ ਆ ਰਹੇ ਨੇ। ਮੈਂ ਪਹਿਲਾਂ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਉਹਨਾਂ ਡਰੱਗ ਪੈਡਲਰਸ ਨੂੰ, ਉਹਨਾਂ ਨਸ਼ਾ ਤਸਕਰਾਂ ਨੂੰ ਕਿ ਜਾਂ ਤਾਂ ਤੁਸੀਂ ਇਹ ਕਾਲਾ ਧੰਦਾ ਛੱਡ ਦਿਓ ਤੇ ਨਹੀਂ Punjab ਛੱਡ ਦਿਓ। ਨਹੀਂ ਇਹ ਧੰਦਾ ਕਿਵੇਂ ਛਡਵਾਉਣਾ ਹੈ ਇਹ Punjab ਸਰਕਾਰ ਨੂੰ ਪਤਾ ਹੈ ਔਰ ਉਹ ਉਹਨਾਂ ਦੇ ਜਿਹੜੇ ਬਹੁਤੇ ਉਹ ਚੱਲਣ ਨਹੀਂ ਦੇਣਾ ਹੈਗਾ ਅਸੀਂ ਕੰਮ ਇਹ। ਸੋ ਅੱਜ ਉਸੇ ਲੜੀ, ਉਸੇ ਮੁਹਿੰਮ ਦੇ ਤਹਿਤ ਅਸੀਂ ਇਹ ਮੀਟਿੰਗ ਕੀਤੀ ਹੈ, ਜਿਹਦੇ 'ਚ ਸਾਰੇ ਸਾਡੀ ਪੋਲੀਟੀਕਲ ਲੀਡਰਸ਼ਿਪ ਪੂਰੇ ਜ਼ਿਲ੍ਹੇ ਦੀ ਔਰ ਜੋ ਸਾਡੇ ਸਿਵਲ ਔਰ ਪੁਲਿਸ ਦੇ ਅਧਿਕਾਰੀ ਸੀਗੇ, ਤੇ ਇੱਕੋ ਹੀ ਸੁਨੇਹਾ ਉਹਨਾਂ ਨੂੰ Punjab ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ, ਅਸੀਂ ਸਾਰਿਆਂ ਵੱਲੋਂ ਦਿੱਤਾ ਗਿਆ ਕਿ ਇਮੀਡੀਏਟਲੀ ਸਖਤ ਤੋਂ ਸਖਤ ਕਾਰਵਾਈ ਨੇ ਜਿਹੜੀਆਂ ਉਹ ਕੀਤੀਆਂ ਜਾਣ, ਕਿਸੇ ਨਾਲ ਵੀ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ। ਜਿੱਥੇ ਡਰੱਗ ਪੈਡਲਰਸ ਨੂੰ, ਨਸ਼ੇ ਤਸਕਰਾਂ ਨੂੰ ਕ੍ਰਿਮੀਨਲ ਦੇ ਤੌਰ ਤੇ ਟਰੀਟ ਕੀਤਾ ਜਾਊਗਾ, ਉਹ ਲੋਕ, ਉਹ ਬੱਚੇ ਜਿਹੜੇ ਇਹਦੇ ਐਡਿਕਟ ਹੋ ਚੁੱਕੇ, ਉਹਨਾਂ ਨੂੰ ਪੇਸ਼ੈਂਟ ਸਮਝ ਕੇ ਉਹਨਾਂ ਦਾ ਇਲਾਜ ਕਰਾਇਆ ਜਾਊਗਾ ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਔਰ ਓਟ ਸੈਂਟਰਸ ਦੇ ਵਿੱਚ, ਔਰ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਵੀ ਵੱਡੇ ਪੱਧਰ ਦੇ ਉੱਪਰ ਚਲਾਈ ਜਾਊਗੀ ਤਾਂ ਕਿ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ ਇਸ ਕੰਮ ਤੋਂ ਬਚਾਇਆ ਜਾ ਸਕੇ। ਸੋ ਮੈਂ ਮੀਡੀਆ ਦੇ ਜ਼ਰੀਏ ਜਿੱਥੇ ਪੂਰੇ Punjab ਦੇ 3 ਕਰੋੜ ਲੋਕਾਂ ਨੂੰ ਮੈਂ ਹੋਕਾ ਦਿੰਦਾ, ਬੇਨਤੀ ਕਰਦਾ, ਉੱਥੇ ਹੀ ਲੁਧਿਆਣੇ ਨੂੰ ਖਾਸ ਤੌਰ ਤੇ ਮੈਂ ਬੇਨਤੀ ਕਰਦਾ ਕਿ Punjab ਸਰਕਾਰ, Punjab ਪੁਲਿਸ ਇਸ ਮੁਹਿੰਮ ਦੇ ਵਿੱਚ ਹਰ ਘਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ। ਕੋਈ ਘਰ, ਸਭ ਤੋਂ ਪਹਿਲਾਂ ਇਹ ਮੁਹਿੰਮ ਘਰ ਤੋਂ ਸ਼ੁਰੂ ਹੋਣੀ ਹੈ, ਫਿਰ ਸਮਾਜ ਤੇ ਜਾਣੀ ਹੈ ਤੇ ਫਿਰ ਜ਼ਿੰਮੇਵਾਰੀ ਜਿਹੜੀ ਉਹ Punjab ਸਰਕਾਰ ਦੀ, Punjab ਪੁਲਿਸ ਦੀ ਬਣਦੀ ਹੈ। ਸੋ ਸਾਰੇ ਉਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਕਿਹੜੇ ਕਿਹੜੇ ਬੰਦੇ ਡਰੱਗ ਸਮਗਲਰਸ ਨੇ, ਪੈਡਲਰਸ ਨੇ, ਉਹ ਤੁਸੀਂ ਪੁਲਿਸ ਨੂੰ ਦੱਸੋ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ। ਇੱਕ ਚੀਜ਼ ਦਾ ਬੜਾ ਸਪਸ਼ਟ ਤਹੱਈਆ ਹੈ ਕਿ ਜਦੋਂ ਤੱਕ ਡਰੱਗਸ ਦੇ ਇਸ ਗੋਰਖ ਧੰਦੇ ਨੂੰ Punjab ਦੀ ਧਰਤੀ ਦੇ ਉੱਪਰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਨਾ Punjab ਸਰਕਾਰ, ਨਾ Punjab ਪੁਲਿਸ, ਨਾ ਸਾਡੇ AamAadamiParty ਦੇ ਸਾਥੀ ਤੇ ਨਾ ਹੀ ਮੈਂ ਸਾਰਿਆਂ ਨੂੰ, ਸਾਰੇ ਧਾਰਮਿਕ, ਸਿਆਸੀ, ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਮੋਢਾ ਤੋਂ ਮੋਢਾ ਜੁੜ ਕੇ ਚੱਲੋ ਤਾਂ ਕਿ ਆਪਾਂ ਇਸ ਅਲਾਮਤ ਨੂੰ ਖਤਮ ਕਰ ਸਕੀਏ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਕੀ ਦੇਣਾ ਚਾਹੁੰਦੇ ਹੋ?
ਇੱਕੋ ਹੀ ਚੇਤਾਵਨੀ ਪਹਿਲੇ ਦਿਨ ਵੀ ਦਿੱਤੀ ਸੀ, ਕੱਲ੍ਹ ਵੀ ਦਿੱਤੀ ਸੀ, ਅੱਜ ਵੀ ਦੇ ਰਿਹਾ ਕਿ ਜਾਂ ਤਾਂ ਇਹ ਗੋਰਖ ਧੰਦਾ, ਇਹ ਨਸ਼ੇ ਦਾ, ਡਰੱਗ ਤਸਕਰੀ ਦਾ ਕੰਮ ਹੈ ਜਿਹੜਾ ਉਹ ਛੱਡ ਦਿਓ, ਜਾਂ ਫਿਰ Punjab ਛੱਡ ਦਿਓ, ਤੇ ਜੇ ਨਹੀਂ ਛੱਡੋਗੇ ਤੇ ਫਿਰ ਕਿਵੇਂ ਛਡਾਉਣਾ ਇਹ ਧੰਦਾ ਇਹ ਸਾਨੂੰ ਪਤਾ ਤੇ ਛਡਾ ਕੇ ਹਟਾਂਗੇ।
ਬੁਲਡੋਜ਼ਰ ਐਵੇਂ ਚੱਲੂਗੇ ਸਰ?
ਹਾਂਜੀ, ਇੱਕ ਯਾਰ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਕੱਲੇ ਕੱਲੇ
ਸਰ, ਬੁਲਡੋਜ਼ਰ ਐਵੇਂ ਹੀ ਚੱਲੂਗੇ ਜਿਹੜੇ ਚੱਲ ਰਹੇ ਆ? One by one
ਮਨ ਇਕੱਲੇ ਇਕੱਲੇ ਕਰ ਲਓ।
ਸਰ, ਜਿਹੜੀ PIL high court ਦੇ ਵਿੱਚ ਫਾਈਲ ਹੋਈ ਹੈ ਰਿਗਾਰਡਿੰਗ ਦਿਸ ਡੈਮੋਲੀਸ਼ਨ ਡਰਾਈਵ, ਉਹਦੇ ਬਾਰੇ ਤੁਹਾਡਾ ਕੀ ਰਿਸਪੌਂਸ?
ਦੇਖੋ, ਇਸ ਤਰ੍ਹਾਂ ਹੈ ਕਿ ਹਰ ਬੰਦੇ ਨੂੰ ਹਾਈ ਕੋਰਟ ਦੇ ਵਿੱਚ ਜਾਣ ਦਾ ਅਧਿਕਾਰ ਹੈ, ਪਰ ਇੱਕ ਚੀਜ਼ ਮੈਂ ਸਪਸ਼ਟ ਕਰ ਦੇਣੀ ਚਾਹੁੰਦਾ ਵੀ ਅਸੀਂ ਜੋ ਇਹ Punjab ਸਰਕਾਰ ਡੈਮੋਲੀਸ਼ਨਸ ਕਰ ਰਹੀ ਹੈ, ਉਹ ਆਫਟਰ ਫੋਲੋਇੰਗ ਡਿਊ ਪ੍ਰੋਸੈਸ ਕਰ ਰਹੀ ਹੈ। ਇਹ ਉਹ ਡੈਮੋਲੀਸ਼ਨਸ ਨੇ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਸਰਕਾਰੀ ਜ਼ਮੀਨਾਂ ਦੇ ਉੱਪਰ, ਪੰਚਾਇਤੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਜ਼ਮੀਨਾਂ ਦੇ ਉੱਪਰ, ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਤੇ ਫਿਰ ਉਹਨਾਂ ਜ਼ਮੀਨਾਂ ਦੇ ਉੱਪਰ ਨਸ਼ੇ ਦੇ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ। ਉਹ ਡੈਮੋਲੀਸ਼ਨਸ ਨੇ ਜਿਹੜੀਆਂ ਉਹ ਹੋ ਰਹੀਆਂ ਨੇ। We are 100% sure that we are going to withstand judicial scrutiny, so ਕੋਈ ਇਸ਼ੂ ਨਹੀਂ ਹੈ ਜੀ। ਜਿੰਨਾ ਬੰਦੇ ਨੇ ਕੰਮ ਕੀਤਾ ਹੈ, ਇਹਦਾ ਮਤਲਬ ਪਰਪਸ ਇੱਕੋ ਹੀ ਹੈ। ਦੇਖੋ, ਪਹਿਲਾਂ ਵੀ ਕੀ ਹੁੰਦਾ ਸੀਗਾ, ਅੱਤਵਾਦ ਦੇ ਸਮੇਂ ਵੀ ਇਹ ਹੋਇਆ, ਜਦੋਂ ਖੁੱਲ੍ਹ ਸੀਗੀ Punjab ਸਰਕਾਰ ਵੱਲੋਂ ਤੇ Punjab ਪੁਲਿਸ ਵੱਲੋਂ, ਉਦੋਂ ਕਈ ਵਾਰੀ ਜਿਹੜੇ ਨੌਜਵਾਨ ਬੱਚੇ ਨੇ ਉਹ ਉਸ ਚੀਜ਼ ਤੋਂ ਅਟਰੈਕਟ ਹੋ ਜਾਂਦੇ ਸੀਗੇ ਕਿ ਜੇ ਇੱਕ ਅਨਪੜ੍ਹ 15, 18, 20 ਸਾਲ ਦਾ ਬੰਦਾ ਜੇ ਲੱਖਾਂ ਕਰੋੜਾਂ ਰੁਪਏ ਉਸ ਸਮੇਂ ਅੱਤਵਾਦ ਦੇ ਵਿੱਚੋਂ ਕਮਾਏ ਤੇ ਹੁਣ ਜੇ ਕੋਈ ਡਰੱਗਸ ਦੇ ਵਿੱਚੋਂ ਕਮਾ ਰਿਹਾ, ਤੇ ਉਹਨੂੰ ਆਪਦਾ ਰੋਲ ਮਾਡਲ ਮੰਨ ਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਇਨੋਸੈਂਟ ਨੇ ਜਿਹੜੇ ਉਹ ਤੋਂ ਅਟਰੈਕਟ ਹੋ ਕੇ ਉਸ ਪਾਸੇ ਵੱਲ ਚੱਲ ਪੈਂਦੇ ਸੀਗੇ। ਅਸੀਂ ਉਹੀ ਮੈਸੇਜ ਦੇਣਾ ਉਹਨਾਂ ਨੂੰ ਕਿ ਇਹ ਨਾ ਸੋਚ ਕੇ ਚੱਲੋ, ਇਹ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਕੋਈ ਇੱਕ ਬੰਦਾ ਇਸ 2 ਨੰਬਰ ਦੇ ਧੰਦੇ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ, ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੇ ਆਪਦੇ ਮਹਿਲ ਉਸਾਰ ਲੂਗਾ ਤੇ ਫਿਰ ਉਹ ਮਹਿਲ ਨੇ ਔਰ ਉਸਾਰੀਆਂ ਨੇ ਜਿਹੜੀਆਂ ਉਹ ਸਰਕਾਰ ਦੀ ਨਿਗਾਹ ਤੋਂ ਬਚ ਜਾਣਗੀਆਂ। ਇਹ ਕੰਮ ਨਹੀਂ ਚੱਲਣਾ ਹੈਗਾ। So we are 100% sure that we are going to withstand judicial scrutiny.
Sir, ਵਿਰੋਧੀ ਪਾਰਟੀਆਂ ਹਮੇਸ਼ਾ ਕਹਿੰਦੀਆਂ ਸੀਗੀਆਂ ਕਿ ਆਮ ਸਰਕਾਰ ਜਿਹੜੀ AamAadamiParty ਸਰਕਾਰ ਆ, ਉਹਨਾਂ ਨੇ ਕਿਹਾ ਸੀ ਰੰਗਲਾ Punjab ਬਣਾਵਾਂਗੇ, ਪਰ ਰੰਗਲਾ Punjab ਨਹੀਂ ਬਣਾਇਆ ਜਾ ਰਿਹਾ।
Sir, ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ।
ਸੋ ਹੁਣ ਸ਼ਾਇਦ ਲੱਗਦਾ ਕਿ ਰੰਗਲਾ Punjab ਬਣ ਜਾਊਗਾ, ਕਿਉਂਕਿ ਨਸ਼ਾ ਜਿਹੜਾ ਹੁਣ ਤੁਸੀਂ
ਦੇਖੋ, ਇਹ Punjab ਨੂੰ ਰੰਗਲਾ Punjab ਬਣਾਉਣ ਦੀ ਡਾਇਰੈਕਸ਼ਨ ਦੇ ਵਿੱਚ ਹੀ ਇਹ ਇੱਕ ਮਹੱਤਵਪੂਰਨ ਕਦਮ ਹੈ ਜੋ ਇਹ ਡਰਾਈਵ ਚਲਾਈ ਹੋਈ ਅਸੀਂ।
ਸਰ, ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ।
ਸਰ, ਲੱਗਦਾ ਨਹੀਂ ਇਹ ਡਰਾਈਵ ਲੇਟ ਚੱਲੀ ਹੈ ਜੀ?
ਹਾਂਜੀ,
ਸਰ,
ਡਰਾਈਵ ਬਹੁਤ ਲੇਟ ਚਲਾਈ ਗਈ ਹੈ।
ਨਹੀਂ ਤਾਂ ਇਹ ਤਾਂ ਤੁਹਾਡਾ ਵਿਊ ਪੁਆਇੰਟ ਹੋਊਗਾ ਜੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
3 ਸਾਲ ਹੋ ਗਏ ਸਰ ਸਰਕਾਰ।
ਪਿਛਲੇ 3 ਸਾਲਾਂ ਤੋਂ ਵੀ ਐਫਰਟਸ ਨੇ ਜਿਹੜੇ ਉਹ ਚੱਲ ਰਹੇ ਨੇ।
ਸਰ, ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ।
ਮੈਂ ਸ਼ੁਰੂ ਦੇ ਵਿੱਚ ਕੀ ਕਿਹਾ ਸੀਗਾ ਕਿ ਅਸੀਂ ਇਹਨੂੰ ਪਹਿਲਾਂ ਐਫਰਟਸ ਚੱਲ ਰਹੇ ਨੇ, ਇੱਕ ਲਾਸਟ ਹੱਲਾ ਦੇਣ ਦੀ, ਲਾਸਟ ਪੁਸ਼ ਦੇਣ ਦੀ ਜ਼ਰੂਰਤ ਹੈ, ਦੇ ਰਹੇ ਹਾਂ।
ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਸੀ ਵੀ ਆਮ ਲੋਕ ਆ ਕੇ ਸਰਕਾਰ ਨਾਲ ਜੁੜਨ ਜਾਂ ਇਸ ਚੀਜ਼ ਦੀ ਕੰਪਲੇਂਟ ਕਰਨ, ਪਰ ਆਮ ਲੋਕ ਡਰਦੇ ਨੇ ਕਿਉਂਕਿ ਇਹ ਜਿਹੇ ਗੁੰਡਾ ਅਨਸਰ ਜਿਹੜੇ ਹੁੰਦੇ ਨੇ, ਉਹ ਜਾਂ ਤਾਂ ਬਾਅਦ ਚੋਂ ਕਿਉਂਕਿ ਥਾਣੇ ਚੌਂਕੀ 'ਚ ਕੰਪਲੇਂਟ ਕਰ ਜਾਂਦਾ ਬੰਦਾ, ਉਹਨਾਂ ਦਾ ਨਾਂ ਪਤਾ ਲੱਗ ਜਾਂਦਾ ਥਾਣੇ ਚੌਂਕੀ ਨੀਚਲੇ ਲੈਵਲ ਤੇ ਜਿਹੜੀ ਅਸਰ।
ਕਿਸੇ ਵੀ ਸ਼ਰੀਫ ਵਿਅਕਤੀ ਨੂੰ ਇਹਨਾਂ ਡਰੱਗ ਤਸਕਰਾਂ ਤੋਂ, ਸਮਗਲਰਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਉਹਨਾਂ ਦੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਾਓ। ਉਹਨਾਂ ਦੀ ਹਵਾ ਵੱਲ ਵੀ ਜੇ ਕੋਈ ਚੱਕ ਕੇ ਦੇ ਨਿਗਾਹ ਕਰਕੇ ਦੇਖ ਗਿਆ ਤੇ ਉਹਦੇ ਲਈ Punjab ਸਰਕਾਰ ਤੇ Punjab ਪੁਲਿਸ ਜ਼ਿੰਮੇਵਾਰ ਹੋਊਗੀ। ਇਹੋ ਜਿਹੇ ਜਿਹੜੇ ਡਰੱਗ ਤਸਕਰ ਨੇ, ਸਮਗਲਰ ਨੇ ਜਾਂ ਕਿਸੇ ਨੂੰ ਡਰਾਉਂਦੇ ਧਮਕਾਉਂਦੇ ਨੇ, ਉਹਨਾਂ ਨੂੰ ਕਿਵੇਂ ਨਜਿੱਠਣਾ, ਉਹਦੀਆਂ ਹਦਾਇਤਾਂ ਆਲਰੇਡੀ Punjab ਪੁਲਿਸ ਨੂੰ ਦਿੱਤੀਆਂ ਜਾ ਚੁੱਕੀਆਂ ਨੇ।
ਲੋਕਲ ਪੁਲਿਸ ਦੀ ਗੱਲ ਕਰੀਏ ਤਾਂ ਲੋਕਲ ਪੁਲਿਸ ਦਾ ਬੜਾ ਨਿਚਲੇ ਲੈਵਲ ਤੇ ਬੜਾ ਕੰਮ, ਲੈਵਲ ਤੇ ਜਿਹੜੀ ਟ੍ਰਾਂਸਫਰ ਹੋ ਜਾਂਦੀ ਹੈ ਜਲਦੀ, ਉਸ ਤੋਂ ਨਿਚਲੇ ਲੈਵਲ ਤੇ ਉਹਨਾਂ ਨੂੰ 5-5 ਸਾਲ, 10-10 ਸਾਲ ਹੋ ਚੁੱਕੇ ਨੇ ਚੌਂਕੀਆਂ ਦੇ ਵਿੱਚ, ਕਾਰਵਾਈ ਨਹੀਂ ਹੁੰਦੀ, 4-4 ਮਹੀਨੇ ਦਰਖਾਸਤਾਂ ਪੈਂਡਿੰਗ ਪਈਆਂ ਰਹਿੰਦੀਆਂ, ਨੰਬਰੀ ਦਰਖਾਸਤਾਂ, ਕੰਪਲੇਂਟ ਕਾਰਵਾਈ ਨਹੀਂ ਹੁੰਦੀ, ਉਹਨਾਂ ਦਾ ਕੀ ਕਰੋਗੇ?
ਪਹਿਲੇ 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 ਦਿਨ ਹੀ ਅਸੀਂ ਇਹ ਡਾਇਰੈਕਸ਼ਨਸ ਦੇ ਦਿੱਤੀਆਂ ਸੀਗੀਆਂ ਕਿ ਸਾਰੇ ਪੁਲਿਸ ਕਮਿਸ਼ਨਰ, ਸਾਰੇ ਐਸਐਸਪੀ ਨੇ ਜਿਹੜੇ, ਉਹ ਆਪੋ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਣਗੇ ਤੇ ਅੱਗੇ ਹਰ ਐਸਐਚਓ ਹੈ ਜਿਹੜਾ, ਉਹ ਆਪਦੇ ਥਾਣੇ ਦੇ ਏਰੀਏ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਊਗਾ। ਇਹੋ ਜਿਹੀ ਕੋਈ ਵੀ ਕਾਲੀ ਭੇਡ ਜਿਹੜੀ ਕਿਸੇ ਨੂੰ ਡਰੱਗ ਤਸਕਰਾਂ ਦਾ, ਸਮਗਲਰਾਂ ਦਾ ਸਾਥ ਦਊਗੀ, ਹੁਣ ਤੱਕ ਆਲਰੇਡੀ 10,000 ਤੋਂ ਵੱਧ ਮਾਸ ਟ੍ਰਾਂਸਫਰਸ ਕੀਤੀਆਂ ਜਾ ਚੁੱਕੀਆਂ ਪਹਿਲਾਂ, 52 ਡਿਸਮਿਸਲਸ ਕਰ ਚੁੱਕੇ ਹਾਂ ਅਸੀਂ ਪੁਲਿਸ ਦੇ ਮੁਲਾਜ਼ਮਾਂ ਦਾ। ਜੇ ਕੋਈ ਹੋਰ ਵੀ ਇਹੋ ਜਿਹਾ ਪਾਇਆ ਜਾਊਗਾ ਇਸ ਕੰਮ ਦੇ ਵਿੱਚ, ਡਿਸਮਿਸਲ ਹੋਣ ਦੇ ਵਿੱਚ 5 ਮਿੰਟ ਲੱਗਣੇ ਨੇ।
ਸਰ, ਕਿਸਾਨਾਂ ਜਿਹੜੇ ਨਸ਼ਾ ਤਸਕਰ ਹੈਗੇ ਨੇ ਸਰ, ਜਿਹੜੇ ਨਸ਼ਾ ਤਸਕਰ ਹੈਗੇ ਨੇ, ਉਹਨਾਂ ਨੂੰ ਸ਼ਹਿ ਕਿਹਦੀ ਹੈਗੀ ਆ ਸਰ?
ਕੋਈ ਨਹੀਂ, ਬਹਿ ਜਾਓ, ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਕੋਈ ਨਹੀਂ।
ਕਿਸ ਦੇ ਬਿਹਾਫ ਦੇ ਉੱਤੇ ਉਹ ਕੰਮ ਕਰ ਰਹੇ ਸੀ ਇੰਨੇ ਧੜੱਲੇ ਦੇ ਨਾਲ?
ਦੇਖੋ, ਇਸ ਤਰ੍ਹਾਂ ਹੈ ਕਿ ਇਹਦੀ ਸ਼ੁਰੂਆਤ ਆ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਨੈਕਸਸ ਬਣ ਚੁੱਕਿਆ ਸੀਗਾ ਪੋਲੀਟੀਸ਼ੀਅਨ ਦਾ, ਪੁਲਿਸ ਦਾ ਤੇ ਡਰੱਗ ਸਮਗਲਰ ਦਾ, ਤੇ ਉਹਨੂੰ ਤੋੜਨ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਸਾਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਕਾਮਯਾਬੀ ਮਿਲੀ ਹੈ, ਕਿਉਂਕਿ ਅਸੀਂ ਇਹ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਪਿਛਲੇ 3 ਸਾਲਾਂ ਦੇ ਵਿੱਚ ਇੱਕ ਵੀ AamAadamiParty ਦਾ ਲੀਡਰ ਪਿਛਲੀਆਂ ਸਰਕਾਰਾਂ ਦੇ ਵਾਂਗੂ ਕੋਈ ਉਂਗਲ ਵੀ ਨਹੀਂ ਚੱਕ ਸਕਦਾ ਹੈਗਾ। ਸੋ ਨੈਕਸਸ, let me complete, ਉਹ ਨੈਕਸਸ ਹੈ ਜਿਹੜਾ ਅਸੀਂ ਕੰਪਲੀਟਲੀ ਬ੍ਰੇਕ ਕਰ ਚੁੱਕੇ। ਹੁਣ ਉਹਨਾਂ ਦੇ ਉੱਪਰ ਲਾਸਟ ਕ੍ਰੈਕਡਾਊਨ ਹੈ ਜਿਹੜਾ, ਉਹਦਾ ਸਮੇਂ ਤੇ ਉਹ ਹੀ ਚੱਲ ਰਿਹਾ ਹੁਣ।
ਤੁਹਾਡੇ ਕਹਿਣ ਦਾ ਮਤਲਬ ਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਸੀਗੇ, ਉਹਨਾਂ ਨੇ ਡਰੱਗ ਦਾ
ਇਹ ਕਿਸ ਤੋਂ ਲੁਕਿਆ ਹੋਇਆ ਜੀ? ਕਿੰਨੀਆਂ ਕੋਰਟਾਂ ਦੇ ਵਿੱਚ ਕਿੰਨੇ ਡਰੱਗ ਪੈਡਲਰ ਸੀ ਜਿਹੜੇ ਉਹ ਲੀਡਰਾਂ ਦੇ ਨਾਮ ਲੈ ਚੁੱਕੇ, ਕੱਲੇ ਕੱਲੇ ਦਾ ਸਾਰਿਆਂ ਨੂੰ ਪਤਾ ਹੈ। ਇਹਦੇ 'ਚ ਲੁਕਾਉਣ ਵਾਲੀ ਕੀ ਗੱਲ ਹੈ?
ਕੋਈ ਇੱਕ ਨਾਮ।
ਸਰ, ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਹੁਣ ਐਂ ਚੱਲਣਗੇ?
ਤੁਹਾਨੂੰ ਪਤਾ ਨਹੀਂ ਹੈਗੇ? ਜੇ ਤੁਹਾਨੂੰ ਪਤਾ ਨਹੀਂ ਹੈਗੇ ਤਾਂ ਪੱਤਰਕਾਰ ਹੁੰਦੇ ਹੋਏ ਅਖਬਾਰ ਪੜ੍ਹਨਾ ਸ਼ੁਰੂ ਕਰੋ।
ਸਰ, ਹੁਣ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਐਂ ਚੱਲਣਗੇ?
ਸਰ,
ਨਸ਼ਾ ਤਸਕਰਾਂ ਦੇ ਘਰਾਂ 'ਚ
ਜਿਹੜੇ
ਸਰ, ਮਨਜਿੰਦਰ ਸਿਰਸਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਮੈਂ ਜਿੰਨੇ ਮਰਜ਼ੀ ਸਵਾਲ ਕਰ ਲਓ, ਮੈਂ ਇੱਥੇ, ਪਰ ਕੱਲਾ ਕੱਲਾ ਪੁੱਛੋ।
ਸਰ।
ਸਰ, ਮਨਜਿੰਦਰ ਸਿਰਸਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿਸਾਨਾਂ ਦੇ ਮਾਮਲੇ ਦੇ ਵਿੱਚ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਮਾਨ ਸਰਕਾਰ ਹੁਣ ਸਾਡੇ ਵੱਲ ਨੂੰ ਜਿਹੜਾ ਪੱਖ ਪੂਰ ਰਹੀ ਹੈ, ਮਤਲਬ ਉਹ ਉਹਨਾਂ ਤੇ ਵੀ।
ਜੇ ਮਨਜਿੰਦਰ ਸਰਸਾ ਜੀ ਨੂੰ ਇੰਨਾ ਹੀ ਹੇਜ ਹੈਗਾ ਕਿਸਾਨ ਜਥੇਬੰਦੀਆਂ ਦੇ ਉਹਨਾਂ ਲੀਡਰਾਂ ਦਾ ਜਿਨ੍ਹਾਂ ਬਾਰੇ ਅੱਜ ਉਹ ਗੱਲ ਕਰ ਰਹੇ ਨੇ, Punjab ਦਾ ਕਿਸਾਨ ਸਾਡੇ ਨਾਲ ਸੀ, ਹੈ ਤੇ ਰਹੂਗਾ, ਕਿਉਂਕਿ ਜੋ ਕਿਸਾਨ ਨੂੰ, ਆਮ ਕਿਸਾਨ ਨੂੰ ਲੋੜ ਸੀਗੀ, ਉਹ ਲੋੜਾਂ ਅਸੀਂ ਪੂਰੀਆਂ ਕੀਤੀਆਂ ਨੇ। Punjab ਦੇ ਕਿਸਾਨ ਨੂੰ ਲੋੜ ਸੀਗੀ ਕਿ ਉਹਦੇ ਖੇਤ ਤੱਕ ਪਾਣੀ ਪਹੁੰਚੇ ਨਹਿਰੀ, ਉਹ ਅਸੀਂ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਉਹਨੂੰ ਲੋੜ ਸੀਗੀ ਕਿ ਮੇਰੀ ਧਰਤੀ ਰੇਗਿਸਤਾਨ ਨਾ ਬਣੇ। ਤੁਸੀਂ ਸੈਂਟਰਲ ਵਾਟਰ ਅਥਾਰਟੀ ਦੀ ਰਿਪੋਰਟ ਚੱਕ ਕੇ ਦੇਖ ਲਓ, ਪਿਛਲੇ ਦਿਨੀ ਛਪੀ ਹੈ, ਜਿਹਦੇ ਵਿੱਚ ਕਿਹਾ ਗਿਆ ਕਿ 18-20 ਬਲਾਕਸ ਦੇ ਉੱਪਰ ਵਿੱਚ ਪਾਣੀ ਹੈ ਜਿਹੜਾ ਉਹ ਉੱਪਰ ਆਉਣਾ ਸ਼ੁਰੂ ਹੋ ਗਿਆ। ਕਿਸਾਨ ਦੀ ਲੋੜ ਸੀਗੀ ਕਿ ਉਹਨੂੰ ਝੋਨਾ ਲਾਉਣ ਲੱਗਿਆ ਦਿਨ ਦੇ ਸਮੇਂ ਬਿਜਲੀ ਚਾਹੀਦੀ ਹੈ, ਉਹ ਅਸੀਂ ਦੇ ਰਹੇ ਹਾਂ। ਕਿਸਾਨ ਦੀ ਲੋੜ ਸੀਗੀ ਕਿ 8 ਘੰਟੇ ਬਿਜਲੀ ਮਿਲੇ, ਅਸੀਂ 8 ਘੰਟੇ ਤੋਂ ਵੱਧ ਦੇ ਰਹੇ ਹਾਂ। ਆਮ ਕਿਸਾਨ ਦੀਆਂ ਲੋੜਾਂ ਅਸੀਂ ਪੂਰੀਆਂ ਕਰ ਰਹੇ ਹਾਂ। ਪਰ ਹੁਣ ਮਨਜਿੰਦਰ ਸਰਸਾ ਜੀ ਜਿਨ੍ਹਾਂ ਕਿਸਾਨ ਜਥੇਬੰਦੀਆਂ ਦੇ ਕੁਝ ਸਤਿਕਾਰਯੋਗ ਲੀਡਰਾਂ ਦੀ ਗੱਲ ਕਰ ਰਹੇ ਨੇ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਸਰਸਾ ਸਾਹਿਬ, ਕਿਸਾਨ ਜਥੇਬੰਦੀਆਂ ਦੀਆਂ ਜਿੰਨੀਆਂ ਮੰਗਾਂ ਨੇ, ਚਾਹੇ ਉਹ MSP ਦੀ ਗਰੰਟੀ ਹੈ, ਚਾਹੇ ਉਹ ਐਸ਼ੋਰਡ ਪਰਚੇਜ਼ ਦੀ ਗਰੰਟੀ ਹੈ, ਚਾਹੇ ਉਹ ਸਵਾਮੀਨਾਥਨ ਕਮਿਸ਼ਨ ਦੀ ਗਰੰਟੀ ਨੂੰ ਲਾਗੂ ਕਰਨ ਦੀ ਗੱਲ ਹੈ, ਚਾਹੇ ਉਹ ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਹੈ, ਇਹ ਸਾਰੇ ਕੰਮ ਨੇ ਜਿਹੜੇ ਕੇਂਦਰ ਨਾਲ ਸੰਬੰਧਿਤ ਨੇ। ਸੋ ਮਨਜਿੰਦਰ ਸਿਰਸਾ ਜੀ ਕਿਰਪਾ ਕਰਕੇ ਜਿਹੜੇ ਬਾਰਡਰ ਨੇ ਹਰਿਆਣੇ ਨੇ ਬੰਦ ਕੀਤੇ ਨੇ ਉਹ ਚੁਕਾਉਣ ਤੇ ਕਿਸਾਨਾਂ ਨੂੰ ਦਿੱਲੀ ਜਾਣ ਦੇਣ ਤੇ ਉੱਥੇ ਬੈਠ ਕੇ ਉਹਨਾਂ ਨਾਲ ਗੱਲ ਕਰ ਲੈਣ। ਸਾਡੇ ਨਾਲ ਤਾਂ Punjab ਸਰਕਾਰ ਦੇ ਨਾਲ ਤਾਂ ਕਿਸਾਨ ਜਥੇਬੰਦੀਆਂ ਦਾ ਮਸਲਾ ਹੀ ਕੋਈ ਨਹੀਂ ਹੈਗਾ। ਸੋ ਇਸ ਕਰਕੇ ਮਨਜਿੰਦਰ ਸਿਰਸਾ ਜੀ ਵਿਹਲੇ ਨੇ, ਉਹਨਾਂ ਨੂੰ ਇਹੋ ਜਿਹੀਆਂ ਬਿਆਨਬਾਜ਼ੀਆਂ ਸੁਝਦੀਆਂ ਨੇ, ਉਹਨਾਂ ਕੋਲ ਆਪਦਾ ਕੰਮ ਕਰਨ।
ਸਰ, ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਨਹੀਂ ਚੱਲਣਗੇ ਹੁਣ?
ਜਿਨ੍ਹਾਂ ਨੇ ਇਲੀਗਲ ਉਸਾਰੀਆਂ ਕੀਤੀਆਂ ਨੇ, ਸਰਕਾਰੀ ਜ਼ਮੀਨਾਂ ਦੇ ਉੱਪਰ ਕੀਤੀਆਂ ਨੇ, ਹੀ ਚੱਲਣਗੇ।
ਠੀਕ ਹੈ ਜੀ।